ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਝੋਟੀ ਸੂਈ ਵੀ ਤੇ ਇੱਕ ਮਹੀਨੇ ਖੰਡ ਦੇ ਲਗਭਗ ਦੀ ਸੂਈ ਵੀ, ਦੋ ਨਗ ਸੇਲ ਆ। ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਬਾਈ ਕੁਲਵੰਤ ਸਿੰਘ, ਪਿੰਡ ਜੀਤਵਾਲ ਜੀ, ਜ਼ਿਲ੍ਹਾ Moga.
ਪਿੰਡ ਅਜਿੱਤਵਾਲ, ਜ਼ਿਲ੍ਹਾ Moga.
ਹਾਂਜੀ, ਜੀਤਵਾਲ ਪਿੰਡ।
ਠੀਕ ਆ, Moga ਜਦੋਂ ਆਪਾਂ ਲੁਧਿਆਣਾ ਹਾਈਵੇ ਜਾਂਦੇ ਆ, ਉਹ ਤੇ ਪਿੰਡ ਆ ਗਿਆ ਅਜਿੱਤਵਾਲ।
ਹਾਂਜੀ ਹਾਂਜੀ, ਜਗਰਾਉਂ। ਹਾਂਜੀ, ਰੋਡ ਤੇ ਉੱਤੇ ਆ।
ਮੋਬਾਈਲ ਨੰਬਰ ਆਪਣਾ ਜੀ?
ਚੁਰਾਨਵੇਂ ਛੇ ਬਿਆਲੀ ਪੰਦਰਾਂ ਸੱਤ ਤੇਈ ਜੀ।
ਚੁਰਾਨਵੇਂ ਛੇ ਸੌ ਬਿਆਲੀ ਪੰਦਰਾਂ ਸੱਤ ਸੌ ਤੀਹ।
ਪੰਦਰਾਂ ਸੱਤ ਤੇਈ ਜੀ। ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਨਾ, ਥੋੜੀ ਰੋਸ਼ੇਪਣ ਚ ਆ ਗਈ।
ਹਾਂਜੀ, ਦੂਜੇ ਸੂਈ ਹੈ ਜੀ, ਮਗਰ ਕੱਟੀ ਹੈ ਜੀ।
ਕਿਹੜਾ ਸੂਆ ਸੂਈ ਹੈ ਜੀ? ਬੱਚਾ ਆ ਗਈ ਹੈ ਪਿੱਛੇ? ਅੱਛਾ, ਆ ਆ ਗਈ ਇਹਦੀ ਕੱਟੀ ਹਨਾ।
ਹਾਂਜੀ ਬਾਈ, ਬਾਈ ਤੇਈ ਦਿਨ ਹੋ ਗਏ।
ਕੈ ਕੁ ਦਿਨ ਹੋ ਗਏ ਸੂਈ ਨੂੰ? ਮਹੀਨਾ ਮੰਨ ਲਿਆ ਸੂਈ ਨੂੰ ਹੋ ਗਿਆ।
ਹਾਂਜੀ,
ਤੇ ਦੁੱਧ ਕਿੰਨਾ ਹੁਣ?
ਬਾਰਾਂ ਕਿਲੋ
ਦਸ ਜਮਾ ਨਿਬੜੂਗਾ।
ਨਿਬੜੂਗਾ ਜੀ।
ਠੀਕ ਆ, ਚੋਣ ਚਵਾ ਦੀ ਓਕੇ ਆ।
ਜਮਾ ਜੀ।
ਮੁੱਲ ਇਹਦਾ ਕੀ ਰੱਖਿਆ ਜੀ?
ਇਹਦਾ ਇੱਕ ਤੀਹ ਜੀ।
ਮਾਨਦਾਨ ਹੋਊਗਾ?
ਕਰਾਂਗੇ ਜੀ, ਕਰ ਦਾਂਗੇ ਖੁੱਲਾ ਡੁੱਲਾ
ਕਿੰਨਾ ਕੁ ਹੋਊਗਾ ਜੀ? ਤੋਰੋ ਬਾਹਰ ਨੂੰ ਨਹੀਂ। ਸੋ ਵੀਰੋ, ਇੱਕ ਲੱਖ ਤੀਹ ਹਜ਼ਾਰ ਰੁਪਏ ਕੀਮਤ ਆ, ਮਹੀਨਾ ਮੰਨ ਕੇ ਚੱਲਿਓ ਸੂਈ ਨੂੰ ਹੋ ਗਿਆ, ਬੱਚਾ ਆ ਬੈਠਾ ਤੇ ਮੱਥੇ ਤੇ ਮਾੜੀ ਫੁੱਲੀ ਰੋਸ਼ੀ ਝੋਟੀ ਪੈਂਦੀ ਹੈਗੀ। ਸੋ ਸਿੰਗ ਮੂੰਹ ਮੱਥਾ ਇਹਦਾ ਦੇਖ ਸਕਦੇ ਹੋ, ਸਾਫ ਸੁਥਰਾ ਚੰਗਾ, ਰਾਜੀ ਸਮੀ ਬਲੀ ਵੀ ਚੰਗੀ ਆ ਤੇ ਲੇਵਾ ਵੀ ਪੂਰਾ ਸਾਫ ਸੁਥਰਾ। ਸੋ ਕੱਦ ਕਾਠ ਵੀ ਚੰਗਾ, ਥਣ ਲੇਵਾ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਥਣ ਹਵਾਨੇ ਦੀ ਆ, ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਆ। ਸੋ ਵੀਰੋ, ਥਣ ਲੇਵਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ ਤੇ ਬਟਨ ਵਾਲੀ ਝੋਨੀ ਆ। ਸੋ ਥਣ ਹਵਾਨਾ ਤੁਹਾਡੇ ਸਾਹਮਣੇ ਆ, ਨਿਖਣਵਾ ਥਣ ਤੇ ਚੋਣ ਪਸਮਾ ਦੀ ਬਿਲਕੁਲ ਇੱਕ ਨੰਬਰ ਹੈ
ਬਾਈ। ਹਾਂਜੀ, ਇੱਕ ਨੰਬਰ
ਵੀ ਦਸ ਕਿਲੋ ਮੈਨ ਵਾਲਾ ਦੁੱਧ ਨੈਟ ਇਸ ਵਕਤ ਥੱਲੇ ਹਾਜ਼ਰ ਆ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਚੋਣ ਚਵਾ ਦੀ ਇੱਕ ਨੰਬਰ ਆ।
ਤਿਆਰ ਆ ਜੀ, ਹਾਜ਼ਰ ਆ ਜੀ। ਇੱਕ ਨੰਬਰ ਹੈ, ਧਾਰ ਪੋਲੀ ਹੈ ਜੀ।
ਬੱਚਾ ਛੱਡੋ ਤੇ ਆਰਾਮ ਨਾਲ ਬਹਿ ਜਾਓ।
ਹਾਂਜੀ ਹਾਂਜੀ,
ਆਹ ਖੜੀ ਇਹਦੀ ਕੱਟੀ ਹਨਾ। ਠੀਕ ਹੈ, ਇੱਕ ਲੱਖ ਤੀਹ ਹਜ਼ਾਰ ਤੋਂ ਘਰ ਆਏ ਬੰਦਿਆਂ ਮਾਨਤਾਨ ਹੋ ਜਾਊਗਾ।
ਕਰਾਂਗੇ ਬਾਈ ਜੀ।
ਠੀਕ ਹੈ, ਅੱਗੇ ਦੂਜੇ ਨੰਬਰ ਜਿਹੜੀ ਇਹ ਮੱਝ ਦੇਖੀ ਜਾਂਦੇ ਵੱਡੀ ਆ, ਤੀਜੇ ਸੂਏ ਸੂਈ ਵਾ।
ਇਹ ਬਾਈ ਤੀਜੇ ਸੂਏ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇੱਕ ਮਹੀਨੇ ਸੂਈ ਆ ਬਾਈ। ਉਹ ਬੱਚਾ ਆਇਆ ਮਰ ਗਿਆ ਸੀ, ਉਹ ਵੀਡੀਓ ਉਹ ਬੂੜਾ ਜਿਹਾ ਫੜਾਇਆ।
ਠੀਕ ਹੈ, ਉਹ ਮੂਹਰਾ ਲੈ ਆਓ ਚੱਕ ਕੇ।
ਹਾਂਜੀ,
ਤੇ ਆ ਹੈਗਾ ਵੀਰੇ ਮੋਹਰਾ ਇਹਦਾ ਹਨਾ।
ਬੂੜਾ ਜਿਹਾ।
ਬੱਚਾ ਕਿਹਦੇ ਕੋ ਮਰ ਗਿਆ ਸੀਗਾ ਫਿਰ ਮਰੇ ਨੂੰ?
ਇੱਕ ਮਹੀਨਾ ਹੋ ਗਿਆ ਬਾਈ। ਦਾ ਹਾਂ, ਦਸ ਦਿਨ ਹੋ ਗਏ ਮਰੇ ਨੂੰ।
ਠੀਕ ਹੈ, ਮੰਨ ਲਾ ਸੂਏ ਕੇ ਦਸ।
ਹੁਣ ਉਹ ਵੀ ਮਿਲ ਪੈਂਦੇ ਪਹਾੜੇ ਤੇ।
ਠੀਕ ਹੈ, ਮੰਨ ਕੇ ਉੱਪਰ ਪਰਸ ਆਪਣੇ ਕੋਲ ਹੈਗਾ ਹੈਗਾ।
ਹਾਂਜੀ, ਦਸ ਕਿਲੋ ਬਾਈ ਪੂਰਾ।
ਦੁੱਧ ਕਿੰਨਾ ਹੁਣ ਚੋਣ ਦਾ? ਦੋ ਟਾਈਮ ਬਣਾ ਦਾਂਗੇ।
ਹਾਂ,
ਮੰਨ ਲਾ ਧਾਰ ਤੇ ਉਤਰਦੀ ਆ।
ਭੋਲੀ ਹਾਂ, ਮਿੰਟ ਲਾਉਂਦੀ ਆ ਜੀ।
ਭਾਅ ਇਹਦਾ ਕੀ ਆ?
ਇਹਦਾ ਪਚਾਸੀ ਹਜ਼ਾਰ।
ਦੇਣ ਲੈਣ ਜਾਈਏ।
ਹਾਂ, ਕਰ ਦਾਂਗੇ ਮਾਨਤਾਨ।
ਤੋਰਿਓ ਬਾਹਰ ਨੂੰ ਉਹਨੂੰ। ਸੋ ਵੀਰੋ, ਮੋਹਰਾ ਇਹਦਾ ਹੈਗਾ ਬਣਿਆ ਵਾ ਤੇ ਸੂਆ ਸੂਈ ਵਾ ਤੀਜਾ ਗਾ ਤੇ
ਪਰ ਹੁਣ ਤਾਂ ਪਹਾੜੇ ਤੇ ਮਿਲ ਪੈਂਦੇ ਉਹੀ, ਅਸੀਂ ਤਾਂ ਇਹ ਵੀ ਲਾਉਂਦੇ ਪੂਰੇ ਬਸ ਦੋ।
ਠੀਕ ਆ, ਖਰੇਟ ਲਾਉਣ ਦੀ ਲੋੜ ਨਹੀਂ।
ਹਾਂਜੀ
ਸੋ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ। ਤੇ ਸਿੰਗ ਮੂੰਹ ਮੱਥਾ ਦੇਖੋ, ਬੱਚਾ ਐਕਸਪਾਇਰ ਆ, ਮਹੀਨਾ ਖੰਡ ਲਗਭਗ ਹੋ ਗਿਆ ਸੂਈ ਨੂੰ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ ਵੀ। ਸੂਆ ਹੈਗਾ ਲਗਭਗ ਤੀਜਾ ਹਨਾ ਜੀ, ਤੀਜਾ ਸੂਆ ਮੈਂ ਸੂਈ ਵੀ ਹੈਗੀ ਆ।
ਹਾਂਜੀ।
ਸਵੇਰ ਦਾ ਟਾਈਮ ਹੈ, ਸਵਾ ਦਸ ਸਾਢੇ ਦਸ ਦਾ ਟਾਈਮ ਜਾਊ ਆਸ-ਪਾਸ ਜੇ। ਤੇ ਕੋਈ ਪਾਸਾ ਉਸਾ ਤਾਂ ਨਹੀਂ ਮਾੜਾ ਮੋਟਾ?
ਨਹੀਂ ਬਾਈ, ਭੋਰਾ ਵੀ ਧਾਰ ਪੋਲੀ ਆ।
ਠੀਕ ਹੈ, ਚਾਰੇ ਪਾਸੇ ਪੂਰੀ ਸਾਫ ਸੁਥਰੀ ਆ। ਸੋ ਲੇਵਾ ਦੇਖ ਸਕਦੇ ਤੁਹਾਡੇ ਸਾਹਮਣੇ ਆ, ਸਾਫ ਸੁਥਰਾ ਜੋ ਵੀ ਹੈ। ਤੇ ਪਚਾਸੀ ਹਜ਼ਾਰ ਕੀਮਤ, ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ।
ਤੇ ਦੁੱਧ ਦਸ ਲੀਟਰ ਦੋ ਟਾਈਮ ਚਵਾ ਕੇ ਆਪਾਂ ਦੇ ਦਾਂਗੇ। ਬਸ ਲੈ ਆਓ, ਮੋੜ ਲਿਓ। ਸੋ ਵੀਰੋ, ਪਿੰਡ ਅਜੀਤਵਾਲ ਮੋਗੇ ਜ਼ਿਲ੍ਹੇ ਦਾ ਪਿੰਡ ਆ। ਦੋ ਸੂਈਆਂ ਵਾ ਅਜੀਤਵਾਲ।
ਜੀਤਵਾਲ ਬਾਈ, ਜੀਤਵਾਲ।
ਪਹਿਲੇ ਨੰਬਰ ਤੇ ਤਾਜੀ ਸੂਈ ਵੀ ਮਹੀਨੇ ਦੀ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ। ਦੂਜੇ ਨੰਬਰ ਤੇ ਬੱਚਾ ਮਰਿਆ ਵਾ, ਤੀਜਾ ਸੂਆ ਸੂਈ ਵੀ। ਥਣ ਹਵਾਨਾ ਦੇਖ ਸਕਦੇ ਹੋ। ਨੰਬਰ ਬੋਲਿਓ ਬਾਈ ਦੁਬਾਰੇ ਆਪਣਾ।
ਚੁਰਾਨਵੇਂ ਛੇ ਬਿਆਲੀ ਪੰਦਰਾਂ ਸੱਤ ਤੇਈ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।